ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਨਸਾਨ ਨੇ ਜਦੋਂ ਤੋਂ ਹੋਸ਼ ਸੰਭਾਲੀ ਹੈ, ਉਹ ਇਸ ਗੱਲ ਦਾ ਇੱਛੁਕ ਹੈ ਕਿ ਮੌਤ ਦੇ ਭੇਦ ਨੂੰ ਸਮਝੇ। ਉਹ ਜਾਣਨਾ ਚਾਹੁੰਦਾ ਹੈ ਕਿ ਬੰਦਾ ਕਿਉਂ ਮਰਦਾ ਹੈ, ਕਿਸ ਤਰ੍ਹਾਂ ਮਰਦਾ ਹੈ ਤੇ ਮਰ ਕੇ ਉਹ ਕਿੱਥੇ ਜਾਂਦਾ ਹੈ, ਉਸ ਦੇ ਨਾਲ ਉੱਥੇ ਕੀ ਵਰਤਾਰਾ ਹੁੰਦਾ ਹੈ, ਕੀ ਸੱਚਮੁੱਚ ਹੀ ਕੋਈ Narak ਜਾਂ Swarg ਹੈ ਜਾਂ ਐਵੇਂ ਹੀ ਪੁਰਾਣੀਆਂ ਕਿਤਾਬਾਂ ਵਿੱਚ ਉਹਨਾਂ ਦੇ ਹਵਾਲੇ ਦਿੱਤੇ ਗਏ ਹਨ। ਭਾਵੇਂ ਕਈ ਹਿੰਦੂਆਂ ਦੀਆਂ ਧਾਰਮਿਕ ਕਿਤਾਬਾਂ ਤੇ ਗੁਰਬਾਣੀ ਅੰਦਰ ਇਸ ਬਾਰੇ ਥਾਂ-ਥਾਂ ਤੇ ਹਵਾਲੇ ਮਿਲਦੇ ਹਨ, ਪਰ ਫਿਰ ਵੀ ਲੋਕ ਇਸ ਨੂੰ ਪਰਤਾ ਕੇ ਦੇਖਣਾ ਚਾਹੁੰਦੇ ਹਨ। ਗੁਰਬਾਣੀ ਦੇ ਅੰਦਰ ਇਸ਼ਾਰੇ ਹੀ ਹਨ, ਪਰ ਇਸ ਦੇ ਅੰਦਰ ਹਰੇਕ ਗੱਲ ਵਿਸਥਾਰ ਨਾਲ ਦਿੱਤੀ ਹੋਈ ਹੈ। ਉਦਾਹਰਨ ਵਜੋਂ ਗੁਰਬਾਣੀ ਵਿੱਚ ਆਇਆ ਹੈ, ਅਮਲ ਸਿਰਾਨੋ Lekha ਦੇਨਾ, ਆਏ ਕਠਿਨ ਦੂਤ ਜਮ ਲੈਨਾ। ਕਿਆ ਤੈਂ ਖਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਬਾਨ ਬੁਲਾਇਆ। ਇਸ ਸ਼ਬਦ ਵਿੱਚ ਜੋ ਭਗਤ Kabir ਸਾਹਿਬ ਨੇ ਅੰਕਿਤ ਕੀਤਾ ਹੈ, ਫਰਮਾ ਰਹੇ ਹਨ ਕਿ Dharamraj ਦੀ ਕਚਹਿਰੀ ਦੇ ਬਾਹਰ ਸਾਰੇ Jamdoot ਹਰ ਰੋਜ਼ ਸਵੇਰੇ ਇਕੱਠੇ ਹੋ ਜਾਂਦੇ ਹਨ। Dharamraj ਉਹਨਾਂ ਨੂੰ ਇੱਕ ਲਿਸਟ ਪੜ੍ਹ ਕੇ ਸੁਣਾਉਂਦਾ ਹੈ, ਜਿਸ ਵਿੱਚ ਉਹ ਬੰਦਿਆਂ ਦੇ ਨਾਮ ਤੇ ਸਿਰਨਾਵੇਂ ਹੁੰਦੇ ਹਨ ਜਿਨ੍ਹਾਂ ਦੀਆਂ ਜਿੰਦਾਂ ਉਹਨਾਂ ਦੇ ਮਿੱਥੇ ਸਮੇਂ ਤੇ ਕੱਢਣੀਆਂ ਹੁੰਦੀਆਂ ਹਨ। ਮਗਰੋਂ ਉਹ ਪੁੱਛਦਾ ਹੈ ਕਿ ਕੋਈ ਆਪਣੇ ਆਪ ਨੂੰ ਇਸ ਕੰਮ ਲਈ ਵਲੰਟੀਅਰ ਕਰਦਾ ਹੈ। ਉਸ ਨੇ ਆਪ ਵੀ ਕਈ ਵਾਰੀ ਉਸ ਮੀਟਿੰਗ ਤੇ ਹਾਜ਼ਰੀ ਭਰੀ ਹੈ, ਪਰ ਕਦੇ ਵੀ ਕਿਸੇ Jamdoot ਨੇ ਆਪਣੇ ਆਪ ਨੂੰ ਪੇਸ਼ ਨਹੀਂ ਕੀਤਾ। ਪੁੱਛਣ ਤੇ ਦੱਸਿਆ ਕਿ ਇਹ ਕੰਮ ਕਿਉਂਕਿ ਬੜੇ ਬੇਕਿਰਕੀ ਦਾ ਹੁੰਦਾ ਹੈ, ਇਸ ਲਈ Jamdoot ਦਾ ਵੀ ਦਿਲ ਦੁਖਦਾ ਹੈ। ਅਖੀਰ ਤੇ Dharamraj ਜਮਦੂਤਾਂ ਦਾ ਨਾਂ ਲੈ ਲੈ ਕੇ ਮਰਨ ਵਾਲਿਆਂ ਦੇ ਸੰਮਨ ਉਹਨਾਂ ਦੇ ਹੱਥ ਫੜਾ ਦਿੰਦਾ ਹੈ। ਉਹ ਮਿੰਟਾਂ ਸਕਿੰਟਾਂ ਵਿੱਚ ਉੱਥੋਂ ਚੱਲ ਕੇ ਮਰਨ ਵਾਲਿਆਂ ਦੇ ਕੋਲ ਆ ਪਹੁੰਚਦੇ ਹਨ ਤੇ ਉਸ ਜਿੰਦ ਨੂੰ ਸੰਮਨ ਦੇ ਕੇ ਉੱਥੋਂ ਲਿਜਾਣ ਦਾ ਸਮਾਂ ਦੱਸ ਦਿੰਦੇ ਹਨ। ਭਲੀਆਂ ਜਿੰਦਾਂ ਨੂੰ ਪਤਾ ਹੁੰਦਾ ਹੈ, ਜਿਸ ਤਰ੍ਹਾਂ ਕਿ ਗੁਰਬਾਣੀ ਦਾ ਫਰਮਾਨ ਹੈ, ਧੁਰ ਲਿਖਿਆ ਪਰਵਾਣਾ ਫਿਰੈ ਨਾਹੀ। ਪਰ ਮਨਮੁਖ ਉਸ ਨੂੰ ਹਾਸਾ ਸਮਝਦੇ ਹਨ ਤੇ ਜਾਣ ਤੋਂ ਇਨਕਾਰੀ ਹੋ ਜਾਂਦੇ ਹਨ, ਜਿਸ ਤੇ ਉਹਨਾਂ ਦੀ ਆਪਸ ਵਿੱਚ ਲੜਾਈ ਹੋ ਜਾਂਦੀ ਹੈ। ਹੱਥ ਮਰੋੜੈ ਤਨ ਕੱਪੈ ਸਿਆਹੋ ਹੋਆ ਸੇਤ। ਭਾਵ ਇਹ ਕਿ ਕਈ ਮਰਨ ਵੇਲੇ ਬਹੁਤ ਹੱਥ ਪੈਰ ਮਾਰਦੇ ਹਨ, ਉਹ ਅਸਲ ਵਿੱਚ ਜਿੰਦ ਦੀ ਤੇ Jamdoot ਦੀ ਲੜਾਈ ਹੋ ਰਹੀ ਹੁੰਦੀ ਹੈ। ਅਖੀਰ ਨੂੰ ਜਿੰਦ ਨੂੰ ਉਸ ਅੱਗੇ ਹਾਰਨਾ ਹੀ ਪੈਂਦਾ ਹੈ।
ਇੱਕ ਰੱਤੀ ਬਿਲਮ ਨਾ ਦੇਵਨੀ ਵਣਜਾਰਿਆ ਮਿੱਤਰਾ, ਓਨੀ ਤਕੜੇ ਪਾਏ ਹਾਥ। ਜਦ ਜਿੰਦ ਦੇਹ ਤੋਂ ਬਾਹਰ ਆ ਜਾਂਦੀ ਹੈ ਤਾਂ ਉਸ ਦਾ ਰੰਗ ਕਾਲੇ ਤੋਂ ਬੱਗਾ ਹੋ ਜਾਂਦਾ ਹੈ। Jamdoot ਜਦ ਉਸ ਜਿੰਦ ਨੂੰ ਕੱਢਦਾ ਹੈ ਤਾਂ ਚਾਰੇ ਪਾਸੇ ਚੀਕ ਚਿਹਾੜਾ ਪੈ ਜਾਂਦਾ ਹੈ। ਨਾਲ ਹੀ ਉਹ Dharamraj ਨੂੰ ਸੂਚਿਤ ਕਰ ਦਿੰਦਾ ਹੈ ਕਿ ਮੈਂ ਆਪਣਾ ਕੰਮ ਕਰ ਲਿਆ ਹੈ। ਕਈ ਵਾਰੀ Dharamraj ਉਸ ਨੂੰ ਖਬਰਦਾਰ ਕਰਦਾ ਹੈ ਕਿ ਤੂੰ ਗਲਤ ਬੰਦੇ ਦੀ ਜਾਨ ਕੱਢ ਲਈ ਹੈ, ਜਿਸ ਕਰਕੇ ਉਹ ਜਿੰਦ ਮੁੜ ਵਾਪਸ ਆ ਜਾਂਦੀ ਹੈ। ਲੋਕ ਹੈਰਾਨ ਰਹਿ ਜਾਂਦੇ ਹਨ। Jamdoot ਦੇਹ ਦੇ ਸਾੜਨ ਵੇਲੇ ਵੀ ਨਾਲ ਹੁੰਦਾ ਹੈ ਤੇ ਜਿੰਦ ਨੂੰ ਕਹਿੰਦਾ ਹੈ, ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਜਿਸ ਦੇਹ ਨੂੰ ਤੂੰ ਬੱਕਰੇ ਖਾ ਖਾ ਕੇ ਪਾਲਦਾ ਰਿਹਾ, ਉਸ ਦੇਹ ਨੂੰ ਹੁਣ ਸਾੜਨ ਲੱਗੇ ਹਨ। ਅਖੀਰ ਤੇ Jamdoot ਜਿੰਦ ਨੂੰ ਲੈ ਕੇ ਉਸ ਰਸਤੇ ਤੇ ਤੁਰਦੇ ਹਨ। ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਜਿਹ ਪੈਂਡੇ ਮਹਾ ਅੰਧ ਗੁਬਾਰਾ, ਜਹਾਂ ਪੰਥ ਤੇਰਾ ਕੋ ਨਾ ਸਿਆਨੂ, ਜਹ ਮਹਾ ਭਿਆਨ ਤਪਤ ਬਹੁ ਕਾਮ, ਜਹ ਤ੍ਰਿਖਾ ਮਨ ਤੁਝ ਆਕਰਖੈ। ਉਸ ਨੂੰ ਲੈ ਕੇ ਤੁਰ ਪੈਂਦਾ ਹੈ। ਉਸਨੇ ਦਸਵੀਂ ਵਾਲੇ ਦਿਨ ਸਾਰਾ ਰਸਤਾ ਮੁਕਾਉਣਾ ਹੁੰਦਾ ਹੈ। ਇਸ ਕਰਕੇ ਬੰਦਾ ਥੱਕ ਟੁੱਟ ਜਾਂਦਾ ਹੈ, ਗਰਮੀ ਨਾਲ ਵਿਆਕੁਲ ਹੋ ਜਾਂਦਾ ਹੈ। ਤ੍ਰੇਹ ਨਾਲ ਤੜਫਦੇ ਜਦ ਪਾਣੀ ਮੰਗਦਾ ਹੈ ਤਾਂ Jamdoot ਉਸ ਨੂੰ ਪੁੱਛਦਾ ਹੈ ਕਿ ਤੂੰ ਜੀਵਨ ਵਿੱਚ ਕੋਈ ਪਰਉਪਕਾਰ ਕੀਤਾ ਹੈ? ਉਸ ਦੇ ਦੱਸਣ ਤੇ ਇੱਕ ਪਰਉਪਕਾਰ ਬਦਲੇ ਇੱਕ ਘੁੱਟ ਪਾਣੀ ਦੇ ਦਿੰਦਾ ਹੈ। ਇਹ ਦੱਸ ਦੇਣਾ ਯੋਗ ਹੋਏਗਾ ਕਿ ਕੁਝ ਰਸਤਾ ਚੱਲ ਕੇ Jamdoot ਜਿੰਦ ਨੂੰ ਕਹਿੰਦਾ ਹੈ ਕਿ ਜੇ ਤੇਰੀ ਸਲਾਹ ਹੋਵੇ ਤਾਂ ਮੈਂ ਤੈਨੂੰ ਉਹਨਾਂ ਦਾ ਇੱਕ ਵਾਰੀ ਮਿਲਾਪ ਕਰਾ ਸਕਦਾ ਹਾਂ ਜਿਨ੍ਹਾਂ ਨੂੰ ਤੂੰ ਛੱਡ ਕੇ ਆਇਆ ਹੈ। ਮੋਹ ਮਮਤਾ ਦਾ ਮਾਰਿਆ ਹੋਇਆ ਬੰਦਾ ਉਹਦੇ ਝਾਂਸੇ ਵਿੱਚ ਆ ਜਾਂਦਾ ਹੈ। ਇੱਥੇ ਇਹ ਚੇਤਾਵਨੀ ਹੈ, ਉਸ ਨੂੰ ਮੂੰਹ ਤੋੜ ਜਵਾਬ ਦੇ ਦੇਣਾ ਚਾਹੀਦਾ ਹੈ, ਜਿਹੜਾ ਛੱਡਿਆ ਗਰਾਂ ਉਸ ਦਾ ਲੈਣ ਕੀ ਨਾਂ। ਤੇ Jamdoot ਉਸ ਨੂੰ ਮੁੜ ਉਹਦੇ ਪਰਿਵਾਰ ਪਾਸ ਲੈ ਜਾਂਦਾ ਹੈ। ਸਭ ਨੂੰ ਮਿਲਾ ਕੇ ਹੁਣ ਬੜੇ ਰੋਹਬ ਨਾਲ ਕਹਿੰਦਾ ਹੈ, ਅਸੀਂ ਅੱਧ ਵਾਟਿਓਂ ਮੁੜ ਕੇ ਆਏ ਹਾਂ, ਪਰ ਹੁਣ ਜਿਹੜਾ ਰਸਤਾ ਅਸੀਂ ਹੌਲੀ-ਹੌਲੀ ਕਰਨਾ ਸੀ ਉਹ ਸਾਨੂੰ 3 ਗੁਣਾ ਜ਼ਿਆਦਾ ਰਫ਼ਤਾਰ ਨਾਲ ਕਰਨਾ ਪਵੇਗਾ। ਹੁਣ ਜਿੰਦ ਨੂੰ ਹੋਸ਼ ਆਉਂਦੀ ਹੈ ਕਿ ਮੈਂ ਕਿਉਂ ਐਡੀ ਵੱਡੀ ਭੁੱਲ ਕੀਤੀ, ਮੈਨੂੰ ਉੱਥੇ ਜਾ ਕੇ ਕੀ ਲੱਭਾ, ਤੇ ਆਪਣੀ ਕੀਤੀ ਤੇ ਪਛਤਾਉਂਦੀ ਹੈ। ਪਰ ਹੁਣ ਪਛਤਾਉਣ ਨਾਲ ਕੁਝ ਨਹੀਂ ਬਣ ਸਕਦਾ। ਜਿੰਦ ਅੱਗੇ ਹੀ ਲੰਬੇ ਰਸਤੇ ਕਰਕੇ ਥੱਕੀ ਟੁੱਟੀ ਹੁੰਦੀ ਹੈ। ਹੁਣ ਜਦ ਚੌਗੁਣੀ ਰਫ਼ਤਾਰ ਨਾਲ ਚੱਲਣਾ ਪੈਂਦਾ ਹੈ ਤਾਂ ਹੱਫ ਜਾਂਦਾ ਹੈ, ਹੱਫ ਕੇ ਡਿੱਗ ਪੈਂਦਾ ਹੈ। ਉਹ ਡਿੱਗੇ ਹੋਏ ਦੀ ਪਰਵਾਹ ਨਹੀਂ ਕਰਦੇ ਤੇ ਉਸ ਨੂੰ ਘੜੀਸਣਾ ਸ਼ੁਰੂ ਕਰ ਦਿੰਦੇ ਹਨ। ਰਸਤੇ ਵਿੱਚ ਕੋਈ ਠਹਿਰਨ ਦਾ, ਆਰਾਮ ਕਰਨ ਦਾ ਉਸ ਨੂੰ ਵਕਤ ਨਹੀਂ ਦਿੰਦਾ।
ਪਿਆਸੀ ਭੁੱਖੀ ਤ੍ਰਿਹਾਈ ਜਿੰਦ ਦੀ ਪੇਸ਼ ਨਹੀਂ ਜਾਂਦੀ, ਉਸਦੇ ਰੋਣ ਕੁਰਲਾਉਣ ਪਿੱਟਣ ਦੀ ਕੋਈ ਪਰਵਾਹ ਨਹੀਂ ਕਰਦਾ। ਅਖੀਰ ਤੇ 10ਵੀਂ ਵਾਲੇ ਦਿਨ ਉਸ ਨੂੰ Dharamraj ਦੀ ਕਚਹਿਰੀ ਵਿੱਚ ਲੈ ਕੇ ਜਾਂਦਾ ਹੈ। ਅੱਗੇ ਜਾਂਦਿਆਂ ਇੱਕ ਲਿਸਟ ਲੱਗੀ ਹੁੰਦੀ ਹੈ, ਜਿਸ ਦੇ ਵਿੱਚ ਉਹਨਾਂ ਸਭਨਾਂ ਰੂਹਾਂ ਦੇ ਨਾਮ ਹੁੰਦੇ ਹਨ ਜਿਨ੍ਹਾਂ ਨੇ ਉਸ ਦਿਨ ਉੱਥੇ ਪਹੁੰਚਣਾ ਹੁੰਦਾ ਹੈ, ਜਿਸ ਨੂੰ ਪੜ੍ਹ ਕੇ ਹੋਰ ਦੂਜੀਆਂ ਰੂਹਾਂ ਜੇ ਉਹਨਾਂ ਚੋਂ ਕਿਸੇ ਨੂੰ ਜਾਣਦੀਆਂ ਹੋਣ, ਉਹ ਅਗਲਵਾਂਡੀ ਉੱਥੇ ਉਸ ਦੀ ਉਡੀਕ ਕਰ ਰਹੀਆਂ ਹੁੰਦੀਆਂ ਹਨ ਤੇ ਆਪਣੇ ਮਿੱਤਰਾਂ ਪਿਆਰਿਆਂ ਨੂੰ ਮਿਲ ਕੇ ਬਹੁਤ ਖੁਸ਼ ਹੁੰਦੀਆਂ ਹਨ। ਇਹ ਉਹੀ ਰੂਹਾਂ ਹੁੰਦੀਆਂ ਹਨ ਜਿਨ੍ਹਾਂ ਦੇ ਕੇਸ ਦੀ 17ਵੀਂ ਤਰੀਕ ਨਾ ਪਈ ਹੋਵੇ। ਹਰ ਇੱਕ ਰੂਹ ਦਾ ਫੈਸਲਾ 17ਵੀਂ ਵਾਲੇ ਦਿਨ ਹੁੰਦਾ ਹੈ। 11ਵੇਂ ਤੇ 12ਵੇਂ 2 ਦਿਨ ਹਰ ਇੱਕ ਰੂਹ ਨੂੰ ਕੁਆਰੰਟੀਨ ਵਿੱਚ ਰੱਖਿਆ ਜਾਂਦਾ ਹੈ। 13ਵੀਂ ਵਾਲੇ ਦਿਨ ਹਰ ਇੱਕ ਦੀ ਪੇਸ਼ੀ Dharamraj ਦੇ ਪਾਸ ਹੋ ਜਾਂਦੀ ਹੈ। ਉੱਥੇ Dharamraj ਦੀ ਕਚਹਿਰੀ ਦਾ ਪੂਰਾ ਹਾਲ ਦਿੱਤਾ ਜਾਂਦਾ ਹੈ। ਉੱਥੇ Chitar ਤੇ Gupt ਦੋਵੇਂ Dharamraj ਦੇ ਪਾਸ ਬੈਠੇ ਹੁੰਦੇ ਹਨ। ਗਾਵਹਿ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। Dharamraj ਉਹਨਾਂ ਦੇ ਲਿਖੇ ਹੋਏ ਲੇਖ ਤੋਂ ਸਾਰੀਆਂ ਗੱਲਾਂ ਨੋਟ ਕਰਕੇ ਉਹਨਾਂ ਨੂੰ ਬਕਾਇਆ ਕੱਢ ਲੈਂਦਾ ਹੈ। ਧਰਮ ਰਾਏ ਜਬ Lekha ਮੰਗੈ, ਬਾਕੀ ਨਿਕਸੀ ਭਾਰੀ। ਪੰਚ ਕਿਰਸਾਨਵਾ ਭਾਗ ਗਏ, ਲੈ ਬਾਧਿਓ ਜੀਉ ਦਰਬਾਰੀ। Lekha ਰੱਬ ਮੰਗੇਸੀਆ, ਬੈਠਾ ਕੱਢ ਵਹੀ। ਸਾਧ ਸੰਗਤ ਜੀ, ਇਸ ਤਰ੍ਹਾਂ ਆਸਾ ਦੀ ਵਾਰ ਵਿੱਚ ਵੀ ਲਿਖਿਆ ਹੋਇਆ ਹੈ, ਅੱਗੇ ਕਰਨੀ ਕੀਰਤ ਵਾਚੀਐ, ਬਹਿ Lekha ਕਰ ਸਮਝਾਇਆ। ਜਦ Lekha ਸਮਝਾਇਆ ਜਾਂਦਾ ਹੈ, ਉੱਥੇ ਲਿਖੀ ਹੋਈ ਸਭ ਗੱਲ ਨੂੰ ਚੁੱਪਚਾਪ ਸਵੀਕਾਰ ਕਰ ਲੈਣਾ ਚਾਹੀਦਾ ਹੈ। ਪਰ ਕਈ ਹੂੜ ਮਤੀਏ ਉੱਥੇ ਵੀ ਸਿਰ ਅੜਾਉਂਦੇ ਹਨ, ਉੱਥੇ ਲਿਖੀਆਂ ਗੱਲਾਂ ਤੋਂ ਮੁੱਕਰ ਜਾਂਦੇ ਹਨ। ਫਿਰ ਇਹ ਚੇਤਾਵਨੀ ਹੈ, ਉੱਥੈ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੂੜਿਆਰ, ਮੋਹ ਕਾਲੈ ਦੋਜਖ ਚਾਲਿਆ। ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ। ਰੂਹ ਦੇ ਮੁੱਕਰ ਜਾਣ ਤੇ Dharamraj ਇੱਕਦਮ Jamdoot ਦੀ ਡਿਊਟੀ ਲਾਉਂਦਾ ਹੈ ਕਿ ਉਹ ਮਾਤਲੋਕ ਵਿੱਚ ਜਾ ਕੇ ਉਸ ਦੂਸ਼ਣ ਦੀ ਪੜਤਾਲ ਕਰਕੇ ਆਵੇ। Jamdoot ਅੱਖ ਦੇ ਫੇਰ ਵਿੱਚ ਇੱਥੇ ਆ ਜਾਂਦਾ ਹੈ ਤੇ ਉਸ ਦੀ ਪ੍ਰੌੜਤਾ ਜਾ ਕਰਦਾ ਹੈ। ਅਖੀਰ 17ਵੀਂ ਵਾਲੇ ਦਿਨ ਅੰਤਮ ਫੈਸਲਾ ਸੁਣਾ ਦਿੱਤਾ ਜਾਂਦਾ ਹੈ। ਜਿਨ੍ਹਾਂ ਨੇ ਉੱਥੇ ਵੀ ਸਿਰ ਅੜਾਇਆ ਹੋਵੇ, ਉਹਨਾਂ ਨੂੰ ਦੁੱਗਣੀ ਸਜ਼ਾ ਦਿੱਤੀ ਜਾਂਦੀ ਹੈ। ਕਈਆਂ ਨੂੰ Narak ਵਿੱਚ ਸੁੱਟਿਆ ਜਾਂਦਾ ਹੈ ਤੇ ਕਈਆਂ ਨੂੰ Swarg ਵਿੱਚ। ਕਈ ਐਸੇ ਵੀ ਜੀਵ ਹੁੰਦੇ ਹਨ ਜਿਨ੍ਹਾਂ ਨੇ ਥੋੜ੍ਹੇ-ਥੋੜ੍ਹੇ ਕਸੂਰ ਕੀਤੇ ਹੁੰਦੇ ਹਨ, ਉਹਨਾਂ ਨੂੰ ਮੁੜ ਇਸ ਸੰਸਾਰ ਵਿੱਚ ਭੇਜ ਦਿੱਤਾ ਜਾਂਦਾ ਹੈ। ਇਹ ਸਾਰੀਆਂ ਗੱਲਾਂ ਇੰਨੀਆਂ ਸਪਸ਼ਟ ਹਨ ਕਿ ਇਹਨਾਂ ਦਾ ਵਿਸਥਾਰ ਦੇਣ ਨਾਲ ਇਹ ਕਥਾ ਵੱਧ ਜਾਏਗੀ।
ਸੋ ਸਾਧ ਸੰਗਤ ਜੀ, ਇਹ ਗੱਲ ਪੱਕੀ ਹੈ ਕਿ ਅੱਗੇ Narak ਤੇ Swarg ਦੋਨੋਂ ਹੀ ਹਨ। ਗੁਰਬਾਣੀ ਦੇ ਅੰਦਰ ਥਾਂ ਪਰ ਥਾਂ ਤੇ ਇਹਨਾਂ ਦੇ ਹਵਾਲੇ ਦਿੱਤੇ ਗਏ ਹਨ। ਕੁਰਾਨ ਸ਼ਰੀਫ ਤੇ ਬਾਈਬਲ ਵਿੱਚ ਵੀ ਇਹਨਾਂ ਦਾ ਜ਼ਿਕਰ ਹੈ। ਸੋ ਇਹਨਾਂ ਤੇ ਕਿੰਤੂ ਕਰਨਾ ਮੂਰਖਤਾ ਹੀ ਹੈ। ਕਈ ਇਹ ਸਵਾਲ ਪੁੱਛਦੇ ਹਨ ਕਿ ਬੰਦੇ ਦੀ ਦੇਹ ਨੂੰ ਤਾਂ ਇੱਥੇ ਸਾੜ ਦਿੱਤਾ ਜਾਂਦਾ ਹੈ, ਫਿਰ ਕਿਹੜੇ ਸਰੀਰ ਨੂੰ ਤਕਲੀਫ ਹੁੰਦੀ ਹੈ ਤੇ ਜੁੱਤੀਆਂ ਪੈਂਦੀਆਂ ਹਨ? ਉਸ ਦਾ ਉੱਤਰ ਇਹ ਹੈ ਕਿ ਸਾਡਾ ਜਿਹੜਾ ਸੂਖਮ ਸਰੀਰ ਹੈ ਉਹ ਕਾਰਕ ਵੀ ਹੈ, ਉਸ ਨੂੰ ਹੀ Narak ਤੇ Swarg ਭੋਗਣੇ ਪੈਂਦੇ ਹਨ। ਪਿਆਰੀ ਸਾਧ ਸੰਗਤ ਜੀ, ਜਿਹੜਾ ਆਪਾਂ ਪਿੱਛੇ ਵਿਸਥਾਰ ਨਾਲ ਦੱਸਿਆ ਹੈ ਇਹ ਸਾਡੇ ਲੋਕਾਂ ਲਈ ਹੈ, ਪਰ ਪ੍ਰਭੂ ਦੇ ਪਿਆਰ ਵਾਲਿਆਂ ਨਾਲ ਉਹਨਾਂ ਦਾ ਕੋਈ ਵਾਸਤਾ ਨਹੀਂ। ਉਹਨਾਂ ਦਾ ਰਸਤਾ ਵੱਖਰਾ ਹੈ। ਉਹਨਾਂ ਵਾਸਤੇ ਨਾ ਕੋਈ Narak ਹੈ, ਨਾ ਕੋਈ Swarg ਹੈ। ਜਨਮ ਮਰਨ ਦੇ ਗੇੜ ਵਿੱਚ ਵੀ ਉਹ ਆਉਂਦੇ ਨਹੀਂ ਹਨ, ਕਿਉਂਕਿ Kabir ਸਾਹਿਬ ਜੀ ਇਸ ਨੂੰ ਸਪਸ਼ਟ ਕਰਦੇ ਹਨ, ਐਸੋ ਇਹੋ ਸੰਸਾਰ ਪੇਖਣਾ, ਰਹਿਨ ਨਾ ਕੋਊ ਪਈ ਹੈ ਰੇ, ਸੂਧੇ ਸੂਧੇ ਰੇਖ ਚਲੋ ਤੁਮ, ਨਤਰ ਕੁਦ ਕਾ ਦਿਵਈ ਹੈ ਰੇ। ਸੋ ਇਹ ਸੰਸਾਰ ਜੋ ਸਾਨੂੰ ਦਿਸਦਾ ਪਿਆ ਹੈ, ਇਸ ਵਿੱਚ ਸਦੀਵ ਕਾਲ ਲਈ ਕਿਸੇ ਨੇ ਵੀ ਨਹੀਂ ਰਹਿਣਾ। ਇਸ ਕਰਕੇ ਤੁਸੀਂ ਬਿਲਕੁਲ ਠੀਕ ਰਸਤੇ ਤੇ ਤੁਰੋ, ਨਹੀਂ ਤਾਂ Jamdoot ਦਾ ਬਹੁਤ ਬੁਰਾ ਧੱਕਾ ਪੈਂਦਾ ਹੈ। ਬਾਲਕ, ਬੁੱਢੇ, ਜਵਾਨ ਸਾਰਿਆਂ ਨੂੰ Jamdoot ਲੈ ਕੇ ਜਾਂਦਾ ਹੈ। ਵਿਚਾਰੇ ਮਨੁੱਖ ਨੂੰ ਚੂਹਾ ਬਣਾਇਆ ਹੋਇਆ ਹੈ ਤੇ ਮੌਤ ਬਿੱਲੀ ਉਸ ਨੂੰ ਆ ਕੇ ਖਾ ਜਾਂਦੀ ਹੈ। ਹਰੀ ਦੇ ਪਿਆਰੇ ਜੋ ਪਰਮਾਤਮਾ ਨੂੰ ਚੰਗੇ ਲੱਗਦੇ ਹਨ, ਉਹਨਾਂ ਦੀ ਕਥਾ ਵੱਖਰੀ ਹੈ। ਉਹ ਜਨਮ ਮਰਨ ਦੇ ਗੇੜ ਵਿੱਚ ਕਦੇ ਨਹੀਂ ਆਉਂਦੇ। ਪ੍ਰਭੂ ਉਹਨਾਂ ਦੇ ਹਮੇਸ਼ਾ ਨਾਲ ਰਹਿੰਦਾ ਹੈ। ਪੁੱਤਰ, ਇਸਤਰੀ, ਲక్ష్ਮੀ, ਮਾਇਆ, ਇਹਨਾਂ ਨੂੰ ਮਨ ਚੋਂ ਬਿਲਕੁਲ ਤਿਆਗ ਦੇਣਾ ਚਾਹੀਦਾ ਹੈ। ਭਗਤ Kabir ਜੀ ਕਹਿੰਦੇ ਹਨ, ਤੁਹਾਨੂੰ ਫਿਰ ਧਨ ਧਾਰੀ ਪ੍ਰਭੂ ਮਿਲ ਜਾਏਗਾ। ਜਹ ਲਾਲਚ ਜਾਗਾਤੀ ਘਾਟ, ਦੂਰ ਰਹੀ ਉਹ ਜਨ ਤੇ ਬਾਟ, Chitar Gupt ਸਭ ਲਿਖਤੇ Lekha, ਭਗਤ ਜਨਾ ਕੋ ਦ੍ਰਿਸ਼ਟ ਨਾ ਪੇਖਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।